ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮਾਂ ਕਰੀਬ 10 ਵੱਜ ਗਿਆ ਜੀ। ਅਸੀਂ Manvta Seva Birdh Ashram ਵਿੱਚ ਬੈਠੇ ਹਾਂ ਆਪਣੀ ਸੰਸਥਾ 'ਚ, ਤੇ ਸਾਡੇ ਕੋਲ ਭਾਜੀ ਹੁਣੇ ਆਏ ਨੇ, ਪੰਜਾਬ ਪੁਲਿਸ ਤੋਂ ਮੁਲਾਜ਼ਮ ਨੇ। ਇਹ ਦੋਸਤਪੁਰ ਚੌਂਕੀ ਤੋਂ ਆਏ ਨੇ ਜੀ। ਤੇ ਉੱਥੋਂ ਸਾਨੂੰ ਸਾਹਿਬ ਹੁਣਾਂ ਨੇ ਫੋਨ ਕੀਤਾ ਸੀ ਤਕਰੀਬਨ ਕੋਈ 2 ਘੰਟੇ ਪਹਿਲਾਂ ਵੀ ਇਹਨਾਂ ਨੂੰ ਇੱਕ ਨਾ ਬਜ਼ੁਰਗ ਮਿਲੇ ਆ ਜੋ ਲਵਾਰਿਸ ਹਾਲਾਤ ਵਿੱਚ ਨੇ। ਤੇ ਬਜ਼ੁਰਗ ਤੁਸੀਂ ਹਾਲਾਤ ਵੇਖ ਸਕਦੇ ਹੋ। ਇਹ ਇਹਨਾਂ ਨੂੰ ਭਾਜੀ ਕਿੱਥੋਂ ਮਿਲੇ ਭਲਾ?
ਇਹ ਮਸ਼ਹੂਰ ਪਿੰਡ ਆ ਉਹਦੇ ਨਾਲ।
ਮਸ਼ਹੂਰ।
ਹਾਂ, ਉੱਥੋਂ ਕਿਸੇ ਦਾ ਫੋਨ ਆਇਆ ਵੀ ਇਹਦਾ ਧੁੱਸੀ ਦੇ ਲਾਗੇ ਇੱਕ ਬਜ਼ੁਰਗ ਬੈਠੇ ਨੇ।
ਅੱਛਾ।
ਤੇ ਉਹਨਾਂ ਨੂੰ ਕੁਝ ਦੱਸਦੇ ਦੁਸਦੇ ਕੁਝ ਨਹੀਂ, ਬੋਲਦੇ ਚਾਲਦੇ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਇਹ ਕਰੀਬ 7, 7:15 ਵਜੇ ਦੀ ਗੱਲ ਆ। ਫਿਰ ਮੈਂ ਗਿਆ ਮੌਕੇ ਤੇ।
ਅੱਛਾ।
ਤੇ ਇਦਾਂ ਹੀ ਪੈਂਟ ਸ਼ਰਟ ਜਿਹੀ ਪਈ ਸੀਗੀ ਤੇ ਉੱਥੇ ਇਕੱਠੇ ਜਿਹੇ ਹੋ ਕੇ ਬੈਠੇ, ਠੰਡ ਲੱਗਦੀ, ਚਲੋ ਗੱਡੀ 'ਚ ਕੰਬਲ ਸੀਗਾ ਦਿੱਤਾ।
ਹਾਂ, ਹਾਂ, ਹਾਂ।
ਤੇ ਨਾਂ ਦੱਸ ਰਹੇ ਵੀ ਗੁਰਮੇਜ ਸਿੰਘ।
ਗੁਰਮੇਜ ਸਿੰਘ ਨਾਂ ਦੱਸਦੇ ਆ।
ਹਾਂ, ਉਸ ਤੋਂ ਬਾਅਦ ਬਾਕੀ ਕੋਈ ਗੱਲ ਕਲੀਅਰ ਨਹੀਂ ਹੋਈ। ਫਿਰ ਲਾਗੇ ਸ਼ਾਗੇ ਇੱਕ ਦੋ ਪਿੰਡਾਂ ਤੋਂ ਸਾਨੂੰ ਜਿੱਥੇ ਸੀਗਾ ਫੋਟੋ ਫੋਟੋ ਪਾਈਆਂ, ਬਟ ਕੁਝ ਕਲੀਅਰ ਨਹੀਂ ਹੋਇਆ।
ਬਸ ਇੰਨਾ ਹੀ ਪਤਾ ਲੱਗਾ।
ਹਾਂ, ਬਾਕੀ ਤੁਹਾਡੇ ਸਾਹਮਣੇ ਹੁਣ ਮਾਹੌਲ ਇਹੋ ਜਿਹਾ ਠੰਡ ਠੁੰਡ ਵਾਲਾ।
ਠੰਡ ਠੰਡ, ਮੌਸਮ ਖਰਾਬ ਹੋਣ ਡਿਆ ਬਾਹਰ ਭਾਜੀ।
ਫਿਲਹਾਲ ਇਹਨਾਂ ਦੀ ਟੇਕ ਕੇਅਰ ਕਰਨੀ।
ਬਸ ਇਹ ਆਪਣਾ ਨਾਂ ਗੁਰਮੇਜ ਸਿੰਘ ਦੱਸਦੇ ਆ। ਤੇ ਪਿੰਡ ਕੁਝ ਨਹੀਂ?
ਕੁਝ ਵੀ, ਪਹਿਲਾਂ ਕਿਲਾ ਕਿਲਾ ਕਰਦੇ ਸੀ, ਕਿਲਾ ਨੱਥੂ ਸਿੰਘ ਲਾਗੇ ਪਿੰਡ ਪੈਂਦਾ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਉਹ ਵੀ ਚੈੱਕ ਕਰਾਇਆ, ਲਾਗੇ ਮਾਨੇਪੁਰ ਪੈਂਦਾ, ਦੋਸਤਪੁਰ ਲੋਕਲ ਫੋਟੋ ਫੋਟੋ ਪਾਈਆਂ, ਪਰ ਕੁਝ ਕਲੀਅਰ ਨਹੀਂ ਹੋਇਆ।
ਤੁਸੀਂ ਅਲੱਗ ਅਲੱਗ 10-10, 15 ਪਿੰਡਾਂ ਦੇ ਸਾਰੀ ਇਤਲਾਹ ਕਰ ਲਈ ਆ, ਸਰਪੰਚਾਂ ਨੂੰ, ਮੋਹਤਬਰਾਂ ਨੂੰ ਭੇਜਤੀਆਂ ਫੋਟੋਆਂ।
ਪਾ ਲਈਆਂ ਫੋਟੋਆਂ ਪਾ ਕੇ।
ਤੇ ਅਜੇ ਤੱਕ ਕੋਈ ਨਹੀਂ ਜਾਣਕਾਰੀ ਮਿਲੀ ਹੈ ਨਾ ਇਹਨਾਂ ਸਾਰੀ। ਸੋ ਸੰਗਤ ਜੀ, ਇਹ ਸਾਹਿਬ ਜੀ ਹੁਣਾਂ ਨੇ ਜਿੰਨੇ ਵੀ ਉਸ ਇਲਾਕੇ, ਦੋਸਤਪੁਰ ਲਾਗੇ, ਹਰਦੋ ਛੰਨੀਆਂ, ਜਿੰਨੇ ਵੀ ਲਾਗੇ ਬਾਰਡਰ ਏਰੀਏ ਪਿੰਡ ਪੈਂਦੇ, ਧੁੱਸੀ ਲਾਗੇ ਲਾਗੇ ਪਿੰਡ ਪੈਂਦੇ ਆ, ਉੱਥੇ ਤਕਰੀਬਨ ਜਾਣਕਾਰੀ ਭੇਜੀ ਆ। ਜਿੰਨੀਆਂ ਕੁ ਫੋਟੋਆਂ ਮੋਹਤਬਰਾਂ ਨੂੰ, ਸਰਪੰਚਾਂ ਨੂੰ ਭੇਜ ਸਕੇ ਭੇਜੀਆਂ, ਪਰ ਇਸ ਬਾਪੂ ਜੀ ਦੀ ਕੋਈ ਜਾਣਕਾਰੀ ਨਹੀਂ ਮਿਲਦੀ ਪਈ, ਕਿਉਂਕਿ ਮੌਸਮ ਠੰਡਾ ਹੋਣ ਕਰਕੇ ਹੁਣ ਬਾਹਰ ਤੰਬਰ ਠੰਡ ਹੋ ਗਈ ਆ ਤੇ ਬਜ਼ੁਰਗ ਬਾਹਰ ਹਾਲਾਤ ਮਾੜੇ ਸੀ। ਇਸ ਕਰਕੇ ਸਾਹਿਬ ਜੀ ਹੋਣਾਂ ਨੇ ਸਾਡੇ ਨਾਲ ਬੇਨਤੀ ਕੀਤੀ ਆ ਤੇ ਆਪਾਂ ਇਸ ਨੂੰ ਬਜ਼ੁਰਗ ਨੂੰ ਇੱਥੇ ਲੈ ਕੇ ਆਏ ਸਾਡੇ ਕੋਲ ਪਿੰਡ ਲੇਹਲ 'ਚ। ਤੇ ਸੋ ਸਾਡੀ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਵੀ ਇਸ ਬਜ਼ੁਰਗ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਕਿ ਬਜ਼ੁਰਗ ਆਪਣੇ ਪਰਿਵਾਰ 'ਚ, ਆਪਣੇ ਘਰ-ਬਾਰ ਜਾ ਸਕਣ ਤੇ ਇਹਨਾਂ ਦੇ ਪਰਿਵਾਰ ਮਿਲ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਵੀਰ ਨੂੰ ਕੋਈ ਵੀ ਇਸ ਬਜ਼ੁਰਗ ਬਾਰੇ ਕੋਈ ਜਾਣਕਾਰੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰਿਓ। 78370 30962, 96468 65500। ਤੇ ਸਰ, ਤੁਸੀਂ ਦੱਸ ਦਿਓ ਜੇ ਕਿਸੇ ਨੂੰ।
ਮੇਰਾ ਹੈਗਾ ਜੀ 99147 22055। ਜੇ ਕੋਈ ਮੈਨੂੰ ਦੱਸਣਾ ਚਾਹੁੰਦਾ ਤੇ ਮੈਨੂੰ ਵੀ ਦੱਸ ਸਕਦਾ ਜੀ। ਹਾਂਜੀ। ਆਪਾਂ ਇੱਧਰ ਬਾਈ ਨਾਲ ਕਨੈਕਟ ਕਰਕੇ ਇਹਨਾਂ ਕੋਲੇ ਆਪਾਂ ਮਿਲਾ ਦਾਂਗੇ ਇਹਨਾਂ ਦੇ ਘਰਦਿਆਂ ਨੂੰ।
ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।